लोकसभा चुनाव को लेके भारतीय जनता पार्टी वालों हल्का पश्चिमी दे वार्ड नंबर 80 विच सतीश पुंज दी प्रधान गी हेठ परवी मीटिंग हुई जिस दौरान लोकसभा उम्मीदवार तरनजीत सिंह संधू ने मुख्य मेहमान वजो शिरकत कीती जत के पांच पादे जिला प्रधान हरविंदर सिंह संधू अविनाश शैला जिला जनरल कतर मुनीश शर्मा पश्चिमी दे इंचार्ज एडवोकेट सरदार कुमार संजीव कुमार सबका मीत प्रधान राकेश गिल जिला यूथ प्रधान गौरव गिल संजीव खौंसला विशेष तौर हाजिर सन चीफ एडिटर कमलजीत सिंह विशेष रिपोर्ट I'm ਅੱਜ ਅਜੀ ਸਾਰੇ ਇੱਥੇ ਸ਼ਾਦਾ ਆਏ ਆ ਤੇ ਆਪਣਾ ਛੋਟਾ ਵੀਰ ਸਾਡੇ ਨਾਲ ਖੜਾ ਆ ਇਹਦੇ ਮੌਕੇ ਆਏ ਆ ਤੁਸੀਂ ਦੇਖਿਆ ਕਿੰਨੇ ਪਿਆਰ ਤੇ ਮੁਹੱਬਤ ਨਾਲ ਸਾਰਿਆਂ ਨੇ ਸਾਨੂੰ ਇੱਥੇ ਜੀ ਆਇਆਂ ਕਿਹਾ ਤੇ ਆਈਡੀਆ ਇਥੋਂ ਦੇ ਇਲਾਕੇ ਦੀਆਂ ਮੁਸ਼ਕਲਾਂ ਤੁਹਾਨੂੰ ਸਾਹਮਣੇ ਹੀ ਦਿਖਦੀਆਂ ਨੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿੱਥੇ ਅੰਮ੍ਰਿਤਸਰ ਦਾ ਨਿਰਮਾਣ ਕਰਨਾ ਆ ਉਥੇ ਖਾਸ ਤੌਰ ਤੇ ਸਾਡਾ ਜਿਹਨੂੰ ਇੱਕ ਵਾਰੀ ਮੈਂਚੈਸਟਰ ਆਫ ਇੰਡੀਆ ਕਹਿੰਦੇ ਸੀ ਇਹਨੂੰ ਵਾਪਸ ਉਹੀ ਜਗ੍ਹਾ ਤੇ ਲਿਆਉਣਾ ਆ ਤੇ ਸਾਡੇ ਭਰਾਵਾਂ ਤੇ ਭੈਣਾਂ ਨੂੰ ਜਿਹੜੀਆਂ ਹੋਰ ਪ੍ਰੋਬਲਮਸ ਹੋ ਰਹੀਆਂ ਤੁਹਾਨੂੰ ਪਤਾ ਇੱਥੇ ਪਾਣੀ ਤੇ ਸੀਵਰੇਜ ਵੀ ਸੈਪਰੇਟ ਨਹੀਂ ਹੋ ਰਹੀ ਅਸੀਂ ਕਿਹੜੀ ਸਦੀ 'ਚ ਬੈਠੇ ਆ ਇਸ ਕਰਕੇ ਜਿਹੜੀਆਂ ਫੌਂਟਾਂ ਜਿਹੜੀਆਂ ਸਕੀਮਾਂ ਪ੍ਰਧਾਨ ਮੰਤਰੀ ਮੋਦੀ ਭਾਰਤ ਪਰਚ ਲਿਆਏ ਨੇ ਉਹ ਅਸੀਂ ਇੱਥੇ ਵੀ ਲੈ ਕੇ ਆਉਣੇ ਆ ਤੇ ਟੈਕਨੋਲੋਜੀ ਨਾਲ ਇਹ ਮੁਸ਼ਕਲਾਂ ਵੀ ਦੂਰ ਕਰ ਲਈਏ। ਤੁਸੀਂ ਇੰਡਸਟਰੀ ਦੀ ਗੱਲ ਕੀਤੀ ਆ ਸ਼ਾਟਾ ਇੰਡਸਟਰੀ ਹੱਬ ਹੁੰਦਾ ਈ ਤੁਸੀਂ ਲੈ ਕੇ ਤੁਸੀਂ ਗੱਲ ਕੀਤੀ ਆ। ਹਾਂਜੀ ਹਾਂਜੀ। ਸ਼ਾਟਾ ਬਿਲਕੁਲ ਇੰਡਸਟਰੀ ਦਾ ਹੱਬ ਸੀਗਾ। ਔਰ ਟੈਕਨੋਲੋਜੀ ਨਾਲ ਇਹ ਫੇਰ ਵਾਪਸ ਉੱਥੇ ਪਹੁੰਚ ਸਕਦਾ। ਦੂਜੀ ਗੱਲ ਮੈਂ ਵੀ ਕਹੀ ਹੈ ਕਿ ਜਿਹੜੇ ਇੱਥੋਂ ਦੇ ਚੀਰਾਂ ਨੇ ਜਿੱਤਰਾ ਮਫਲਰ ਸਕਾਫ ਉਹ ਵੀ ਅਗਰ ਅਮਰੀਕਾ ਤੱਕ ਪਹੁੰਚਾ ਦਈਏ ਤੇ ਇੱਥੋਂ ਦੀਆਂ ਆਮਦਨੀਆਂ ਇੱਥੋਂ ਦੀਆਂ ਇਨਕਮਾਂ ਕਿਤੇ ਜਾਂਦੀਆਂ ਵਾਝਣਗੀਆਂ ਠੀਕ ਹੈ ਜੀ ਮੇਰਾ ਨਾਮ ਸतीश ਪੁੰਜ ਛੋਟਾ ਨਾ ਮੋਣਾ ਆ ਅੱਜ ਵਾਰਲਡ ਨੰਬਰ ਰਸਤੇ ਦੇ ਵਿੱਚ ਇੱਕ ਵਾਰ ਤੇ ਜੰਦਾ ਪਾਰਟੀ ਸਾਡੇ ਜਿਹੜੇ ਐਮਪੀ ਦੇ ਕੈਂਡੀਡੇਟ ਨੇ ਸਰਦਾਰ ਕਰਨਜੀਤ ਸਿੰਘ ਸੰਦੋ ਸੰਦੋ ਸਾਫ ਕੁਮੰਦਰੀ ਸਾਹਿਬ ਉਹ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੀਆਂ ਮੁਸ਼ਕਲਾਂ ਸੁਣ ਲੈ ਪਹੁੰਚੇ ਸੀ ਵਾਰਡ ਨੰਬਰ 80 ਲੋਕਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਏਡੀ ਵੱਡੀ ਗਿਣਤੀ ਦੇ ਵਿੱਚ ਇੱਕ ਹੰਗਾਰਾ ਭਰਿਆ ਵਾ ਲੋਕਾਂ ਦੇ ਰੁਝਾਨਾ ਤੋਂ ਪਤਾ ਲੱਗਦਾ ਵਾ ਵੀ ਏਅਰ ਕੀ ਅੰਮ੍ਰਿਤਸਰ ਦੀ ਸੀਟ ਵਿੱਚ ਭਾਰਤ ਦੇ ਜਨਤਾ ਪਾਰਟੀ ਦਾ ਕੈਂਡੀਡੇਟ ਬਹੁਤ ਵੱਡੀ ਲੀਡ ਦੇ ਨਾਲ ਜਿੱਤੇਗਾ ਜਿਹੜੀਆਂ ਦੋ ਵਾਰ ਦੀਆਂ ਗਲਤੀਆਂ ਅਸੀਂ ਲੋਕਾਂ ਨੇ ਕਰ ਚੁੱਕੇ ਸੀ ਗਿਆ ਏਅਰ ਕੀ ਲੋਕਾਂ ਦੇ ਮੰਨਿਆ ਗਿਆ ਉਸ ਗਲਤੀ ਨੂੰ ਨਾ ਦੁਹਰਾਉਂਦੇ ਹੋਏ ਏਅਰ ਕੀ ਸਾਡੇ ਐਮਪੀ ਸਾਹਿਬ ਨੂੰ ਜਿਤਾਣਗੇ ਕੋਜ ਸਾਡੇ ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਭਾਜਪਾ ਦੇ ਪ੍ਰਤਾਕਸ਼ੀ ਨੇ ਸ੍ਰੀ ਦਰ ਤਰਨਜੀਤ ਸਿੰਘ ਸੰਧੂ ਜੀ ਔਰ ਇਹ ਪ੍ਰੋਗਰਾਮ ਜੋ ਸਾਡੇ ਮੇਰਾ ਬਹੁਤ ਹੀ ਪਿਆਰਾ ਛੋਟਾ ਵੀਰ ਰਤੀਸ਼ ਪੁੰਜ ਮੋਨਾ ਜੀ ਮੋਨਾ ਜੀ ਸਾਡਾ ਇਹ ਇਹਦੇ ਦੁਆਰਾ ਇੱਥੇ ਯੋਜਿਤ ਕੀਤਾ ਗਿਆ ਸੀਗਾ ਇਹਦੇ ਵਿੱਚ ਸਾਡੇ ਰਕੇਸ਼ ਗਿੱਲ ਜੀ ਜਿਹੜੇ ਸਾਡੇ ਔਰ ਕੁਮਾਰ ਰਮੇ ਜੀ ਗੌਰਵ ਗਿੱਲ ਜੀ ਸ਼ੀਨਾ ਸਾਹਿਬ ਸੰਜੀਵ ਖੋਸਲਾ ਜੀ ਅਮਨਾ ਸ਼ੈਲਾ ਜੀ ਇਹ ਸਾਰੀ ਸਾਰੀ ਟੀਮ ਇੱਥੇ ਆਈ ਸੀ ਦੇਖੋ ਅਸੀਂ ਤੇ ਸਿਰਫ ਲੋਕਾਂ ਤੱਕ ਇੱਕ ਸੁਨਾਹ ਪਹੁੰਚਾਉਣਾ ਹੈ ਕਿਸਦਾ ਤਰਨਜੀਤ ਸਿੰਘ ਸੰਧੂ ਜੀ ਇੱਕ ਦੂਤ ਨੇ ਸਾਡੇ ਜਸਸਵੀ ਤੇ ਤਪਸਵੀ ਪ੍ਰਧਾਨ ਮੰਤਰੀ ਦੇ ਭੇਜੇ ਹੋਏ ਆਪਾਂ ਦੋ ਵਾਰ ਜਿਹੜੇ ਅੰਮਰਸਰੀਆਂ ਨੇ ਗਲਤੀ ਕੀਤੀ ਆਪਾਂ ਇਹਨੇ ਇਹਨੇ ਦਿਗਜ ਹਰਾਏ ਪਰ ਉਹ ਫੇਰ ਮੰਤਰੀ ਬਣੇ ਪਰ ਇਸ ਵਾਰੀ ਇਹ ਸਾਨੂੰ ਇਹ ਵੀ ਹੁਣ ਜਗ ਜਹਰ ਹੈ ਕਿ 400 ਤੋਂ ਵੱਧ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਪੰਜਾਬ ਦੇ ਵਿੱਚ ਵੀ ਐਰ ਕੀ ਬਹੁਤ ਸੀਟਾਂ ਜਿਹੜੀ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਰਹੀ ਹੈ ਔਰ ਅਮਰਸਰ ਦੀ ਸੀਟ ਵੀ ਜਿਹੜੀ ਹੈ ਉਹ ਤੁਸੀਂ ਸਰਵੇ ਦੇਖਿਆ ਹੈ ਭਾਰਤੀ ਜਨਤਾ ਪਾਰਟੀ ਸਾਡੇ ਸਦਾਤਰਨ ਜੀ ਸਿੰਘ ਸੰਧੂ ਜੀ ਲੈ ਕੇ ਜਾ ਰਹੀ ਹੈ ਦੇਖੋ ਇਹ ਹੀ ਇੱਕ ਵਿਅਕਤੀ ਹੈ ਕਿ ਇਹ ਮੋਦੀ ਜੀ ਦੇ ਲਾਗੇ ਨੇ ਔਰ ਇਹ ਇੱਕ ਐਫਜੇ ਦੇ ਮੁਲਕਾਂ ਦੇ ਵਿੱਚ ਰਾਜਦੂਤ ਰਹਿ ਕੇ ਆਏ ਨੇ ਜਿੱਥੇ ਕਿ ਉਥੋਂ ਦੇ ਜਿਹੜੇ ਪ੍ਰੈਜ਼ੀਡੈਂਟ ਉਹਨਾਂ ਨੇ ਵੀ ਇਹਨਾਂ ਦੀ ਤਾਰੀਫ ਕੀਤੀ ਹੈ ਵੀ ਜੇ ਕੋਈ ਰਾਜਦੂਤ ਤੇ ਐਫਜਾ ਹੋਵੇ ਪਰ ਜੇ ਐਮਪੀ ਹੋਵੇ ਤੇ ਇਹੋ ਜਿਹਾ ਹੋਵੇ ਜਿਹੜਾ ਇੱਥੋਂ ਦੀ ਛਾਟੇ ਦੀ ਆਪਾਂ ਗੱਲ ਕਰੀ ਦੀਏ ਜਿਹੜੀ ਕਿ ਇੱਕ ਇੰਡਸਟਰੀ ਦੀ ਹੱਬ ਸੀ ਉਹਨੂੰ ਸਵਾਰ ਸਕੇ ਅੰਮ੍ਰਿਤਸਰ ਦਾ ਜਿਹੜਾ ਨਰਕ ਪਿਆ ਹੋਇਆ ਇਸ ਵੇਲੇ ਜੋ ਆਪਾਂ ਇਸ ਵੇਲੇ ਵੇਖੀਏ ਕਿ ਨਸ਼ਾ ਲੁੱਟਖੋ ਜੋ ਅਜਿਹੀ ਸੇ ਦੁਰਦਸ਼ਾ ਹੋ ਰਹੀ ਹੈ ਸਾਰੀ ਉਹ ਲੱਗਦਾ ਹੈ ਕਿ ਅਮਰਸਾ ਦੇ ਲੋਕਾਂ ਨੇ ਗਲਤੀ ਗਾਲੀ ਦੋ ਵਾਰੀ ਨਹੀਂ ਦੁਹਾਰਨਗੇ ਪਾਪਾ ਨੂੰ ਕੀ ਲੱਗਦਾ ਹੁਣ ਲੋਕਾਂ ਦਾ ਵਿਸ਼ਵਾਸ ਹੋਣਗੇ ਲੋ ਬਿਲਕੁਲ ਦੇਖੋ ਲੋਕਾਂ ਦੇ ਲੋਕ ਹੁਣ ਆਪਾਂ ਲੋਕਾਂ ਦੇ ਵਿੱਚ ਵਿੱਚ ਰਹਿੰਦੇ ਆ ਰੋਹ ਜਾਂਦੇ ਆ ਲੋਕੀ ਵੀ ਹੁਣ ਇਹ ਸਮਝਦੇ ਨੇ ਕਿ ਆਪਾਂ ਭਾਰਤੀ ਜਨਤਾ ਪਾਰਟੀ ਦਾ ਇੱਕ ਪ੍ਰਤੱਖਸ਼ੀ ਜਿਤਾਵਾਂਗੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਫਿਰ ਸਾਡੇ ਨਰਿੰਦਰ ਮੋਦੀ ਜੀ ਨੇ ਇਹ ਦੇਸ਼ ਵਿੱਚ ਜਿੱਥੇ-ਜਿੱਥੇ ਪ੍ਰਧਾਨ ਮੰਤਰੀ ਜੀ ਦੀ ਸਾਡੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਪਾਵੇਂ ਉਹ ਯੂਪ ਹੈ ਜਿੱਥੇ ਜਿਹੜਾ ਅਮਨ ਕਾਨੂੰਨ ਹੈ ਉਹਦੀ ਹਾਲਾਤ ਬਹੁਤ ਵਿਗੜੇ ਹੋਏ ਸੀ ਅੱਜ ਉੱਥੇ ਤੁਸੀਂ ਹਾਲਾਤ ਦੇਖੋ ਅੱਜ ਜਿਹੜਾ ਉੱਥੋਂ ਦਾ ਗੁੰਡਾ ਤੱਤ ਹੈ ਉਹ ਡਰਦਾ ਹੈ ਕਿ ਜੇ ਆਪਾਂ ਕੋਈ ਜੁਰਮ ਕੀਤਾ ਤੇ ਸਾਡਾ ਘਰ ਵੀ ਦਬਾ